ਹੈਲੋ ਜੀ, happy new year to all family. ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਤੁਹਾਨੂੰ ਸਾਰਿਆਂ ਨੂੰ ਨਿਊ ਇਅਰ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਡੇ ਲਈ ਇਹ ਸਾਲ ਬਹੁਤ ਖੁਸ਼ੀਆਂ ਭਰਿਆ ਲੈ ਕੇ ਆਵੇ, ਤੰਦਰੁਸਤੀਆਂ ਲੈ ਕੇ ਆਵੇ। ਹਾਂਜੀ, ਅੱਜ ਦਿਨ ਹੈਗਾ ਜੀ ਮੰਡੇ ਦਾ ਤੇ ਤਰੀਕ ਹੈਗੀ ਆ ਅੱਜ 1। ਅੱਜ ਹੈਗਾ ਨਿਊ ਇਅਰ। ਤੇ ਕੀ ਕਹਿੰਦੀ ਸਰ? ਨਹੀਂ, ਤੇ ਇੱਧਰ ਮੌਸਮ ਦਾ ਹਾਲ ਦੇਖੋ। ਮੌਸਮ, ਨਹੀਂ, ਮੈਗੀ ਨਹੀਂ ਖਾਣੀ ਹੈਗੀ। ਮੌਸਮ ਇੰਨਾ ਜ਼ਿਆਦਾ ਖਰਾਬ ਆ, ਇੰਨਾ ਜ਼ਿਆਦਾ ਠੰਡ ਆ। ਆਏ ਹੱਥ ਬਾਹਰ ਕੱਢਦੇ ਆ ਨਾ, ਹੱਥ ਸੁੰਨ ਹੁੰਦਾ ਏ। ਤੇ ਆਪਾਂ ਧਰੀ ਹੋਈ ਹੈ ਚਾਹ ਤੇ ਟਾਈਮ ਹੋ ਗਿਆ ਆਪਣਾ 3:45 ਦਾ, ਕਿਉਂਕਿ ਅੱਜ ਅਸੀਂ ਕੁਛ ਨਹੀਂ ਕੀਤਾ, ਮਤਲਬ ਕੀਤਾ, ਵਲੌਗ ਨਹੀਂ ਸ਼ੂਟ ਕੀਤਾ। ਤੇ ਬੱਚੇ ਨਹਾ ਨੂਹ ਲਏ ਸੀਗੇ, ਸਹਿਜ ਆਪਣਾ ਹੋਮਵਰਕ ਕਰਦੀ ਆ ਤੇ ਅਵਿਜੋਤ ਨੇ ਪਤਾ ਨਹੀਂ ਕੀ ਕਹਿਣਾ। ਗੱਡੀ ਦਿਖਾ ਦਿਓ ਮੰਮਾ ਮੇਰੀ।
ਮੈਂ ਅਬ
ਇਹਨੇ ਮੋਡੀਫਾਈ ਕੀਤੀ ਇਹਨੇ ਆਪਣੀ ਗੱਡੀ।
ਇੱਧਰ ਨੂੰ, ਇੱਧਰ ਨੂੰ।
ਇੱਦਾਂ ਇਹਨੇ ਆਪਣੀ ਮੋਡੀਫਾਈ ਕੀਤੀ ਹੈ, ਟਾਇਰ ਟੂਰ ਲਾ ਕੇ, ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ। ਤੇ ਟੀਵੀ ਚੱਲ ਰਿਹਾ। ਤੇ ਬਸ ਜੀ ਹੁਣ ਚਾਹ ਧਰੀ ਹੋਈ ਆ ਮੇਰੀ, 3:45 ਹੋ ਗਏ। ਤੇ ਬਾਕੀ ਅੱਜ ਆਪਾਂ ਵੀਡੀਓ ਕੋਈ ਸ਼ੂਟ ਨਹੀਂ ਕੀਤੀ ਕਿਉਂਕਿ ਇੰਨੀ ਜ਼ਿਆਦਾ ਠੰਡ ਆ, ਬਹੁਤ ਜ਼ਿਆਦਾ ਠੰਡ ਆ। ਆਹ ਟਾਈਮ ਤੋਂ ਆ ਕੇ ਤਾਂ ਇੰਨਾ ਜ਼ਿਆਦਾ ਮੌਸਮ ਠੰਡਾ ਹੋ ਜਾਂਦਾ ਨਾ, ਪੁੱਛੋ ਨਾ ਤੁਸੀਂ। ਤੇ ਵੈਸੇ ਕੰਮ ਸਾਰੇ ਕੀਤੇ ਸੀਗੇ ਅੱਜ। ਤੇ ਬਾਕੀ ਜੀ ਹੁਣ ਮੈਂ ਚਾਹ ਬਣਾ ਲਵਾਂ, ਫਿਰ ਅਸੀਂ ਪੀਵਾਂਗੇ ਚਾਹ। ਤੇ ਬਾਕੀ ਸਹਿਜ ਦੇ ਪਾਪਾ ਵੀ ਕਹਿ ਰਹੇ ਨੇ, ਕਹਿੰਦੇ ਵੀ ਕੰਮ ਬੰਦ ਹੋ ਗਿਆ ਸ਼ਾਇਦ, ਕੰਮ ਚੱਲ ਨਹੀਂ ਰਿਹਾ ਹੈਗਾ, ਸਿਰਫ ਦੋ ਗੇੜੇ ਹੀ ਲੱਗੇ ਨੇ ਉਹਨਾਂ ਦੇ। ਤੇ ਸ਼ਾਇਦ ਉਹ ਵੀ ਅੱਜ ਰਾਤ ਨੂੰ ਤੁਰ ਪੈਣ। ਪਤਾ ਨਹੀਂ ਕੀ ਗੱਲ ਹੋਈ ਪਈ ਆ, ਸਾਰੇ ਕਿਤੇ ਕੰਮੇ ਨਹੀਂ ਚੱਲ ਰਿਹਾ ਹੈਗਾ। ਤੇ ਚਲੋ ਜੀ, ਹੁਣ ਮੈਂ ਫਿਰ ਮਿਲੂੰਗੀ ਤੁਹਾਨੂੰ, ਜੇ ਸਬਜ਼ੀ ਬਣਾਈ ਕੋਈ ਵੀ ਰੈਸਪੀ ਕੋਈ ਸ਼ੇਅਰ ਕਰਾਂਗੇ ਅੱਜ ਤੁਹਾਨੂੰ। ਤੇ ਦੇਖਦੇ ਹਾਂ ਜੀ ਅੱਜ ਕੀ ਬਣਾਉਂਦੇ ਹਾਂ ਅਸੀਂ ਨਿਊ ਇਅਰ ਤੇ। ਸਹਿਜ ਮੇਰਾ ਮੂੰਹ ਕਿੰਨਾ ਨਾ ਲਾਲ ਹੋਇਆ ਪਿਆ, ਦੇਖਾਂ ਸ਼ੀਸ਼ੇ 'ਚ ਮੈਂ। ਤੇ ਚਲੋ ਜੀ, ਫਿਰ ਆਪਾਂ ਹੁਣ ਮਿਲਦੇ ਹਾਂ ਤੁਹਾਨੂੰ ਚਾਹ ਚੂ ਪੀ ਕੇ। ਆਹ ਦੇਖੋ ਜੀ, ਕੰਮ ਕਰਨ ਦਾ ਸਟਾਈਲ ਆ ਹੁੰਦਾ। ਅੱਜ ਇਹਨਾਂ ਨੇ ਨਾ ਪੂਰੀ ਮੇਰੇ ਤੋਂ ਗਾਲਾਂ ਖਾਧੀਆਂ। ਅੱਜ ਇਹਨਾਂ ਦਾ ਨਵਾਂ ਸਾਲ ਮੈਂ ਚੰਗੀ ਤਰ੍ਹਾਂ ਮਨਾਇਆ, ਕਿਉਂਕਿ ਮੈਨੂੰ ਨਾ ਬਹੁਤ ਟਾਈਮ ਹੋ ਗਿਆ, ਮੈਂ ਇਹਨਾਂ ਤੋਂ ਅੱਕੀ ਪਈ ਹਾਂ। ਮੈਂ ਇਹਨਾਂ ਨੂੰ ਕਹਿੰਦੀ ਹਾਂ, ਪੜ੍ਹ ਲਓ ਭਾਈ, ਪੜ੍ਹ ਲਓ, ਪੜ੍ਹ ਲਓ, ਕੰਮ ਕਰ ਲਓ ਆਪਣੇ ਸਕੂਲਾਂ ਦੇ, ਕਰਦੇ ਨਹੀਂ ਹੈਗੇ। ਅੱਜ ਵੀ ਤੜਕੇ ਉੱਠ ਕੇ ਲੰਘ ਗਏ ਖੇਡਣ। ਮੈਂ ਇਹਨਾਂ ਨੂੰ ਕਹੀ ਗਈ ਆ ਵੀ ਪਹਿਲਾਂ ਚੁੱਪ ਕਰ ਜਾਓ।
ਵਿਸ਼ ਕਰਨ ਗਏ ਸੀਗੇ।
ਵਿਸ਼ ਕਰਨ ਨੂੰ ਇੰਨਾ ਟਾਈਮ ਨਹੀਂ ਲੱਗਦਾ ਹੁੰਦਾ ਵੀ ਘੰਟਾ ਘੰਟਾ ਵਿਸ਼ ਕਰੀ ਚਲੋ ਖੜੇ ਉੱਥੇ। ਮੈਨੂੰ ਇੰਨਾ ਗੁੱਸਾ ਆਇਆ ਨਾ ਅੱਜ, ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਤੁਹਾਨੂੰ ਮੈਂ ਅੱਜ ਨਵਾਂ ਸਾਲ ਤੁਹਾਡਾ ਡੰਡਿਆਂ ਦੇ ਨਾਲ ਮਨਾਉਂਗੀ ਅੱਜ ਮੈਂ। ਮੈਂ ਕਿਹਾ ਅੱਜ ਕੰਪਲੀਟ ਚਾਹੀਦਾ ਤੁਹਾਡਾ ਸਾਰਾ ਕੰਮ। ਉਹਨੇ ਵੀ ਆਪਣਾ ਕੀਤਾ ਸਾਰਾ ਤੇ ਥੋੜਾ ਬਹੁਤਾ ਰਹਿ ਗਿਆ ਇਹਦਾ ਵੀ, ਬਸ ਮੈਪ ਰਹਿ ਗਿਆ। ਚਲੋ ਜੀ, ਹੁਣ ਮੈਂ ਚਾਹ ਲਿਆਵਾਂ, ਚਾਹ ਪੀ ਲਈਏ।
ਹਾਂਜੀ, ਇੱਥੇ ਹੋ ਗਿਆ ਸੀਗਾ 7 ਕੁ ਦਾ ਟਾਈਮ, 7 ਵੱਜ ਗਏ ਸੀਗੇ ਤੇ ਆਪਾਂ ਚਾਹ ਪਾਣੀ ਪੀ ਕੇ ਫਿਰ ਰਜਾਈਆਂ 'ਚ ਬੈਠ ਗਏ ਸੀਗੇ ਤੇ ਮੈਂ ਲੱਗ ਗਈ ਸੀਗੀ ਇੱਥੇ ਫਿਰ ਬਰਤਨ ਵਾਸ਼ ਕਰਨ। ਮੈਂ ਕਿਹਾ ਚਲੋ ਆਪਾਂ ਭਾਂਡੇ ਮਾਂਜ ਲੈਂਦੇ ਹਾਂ ਤੇ ਭਾਂਡੇ ਮੈਂ ਗਰਮ ਪਾਣੀ ਦੇ ਨਾਲ ਹੀ ਮਾਂਜਣੇ ਸੀਗੇ। ਫਿਰ ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ ਜੀ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਵੀ ਮੇਰੇ ਚੈਨਲ 'ਤੇ ਪਹਿਲੀ ਵਾਰ ਆਉਂਦੇ ਆ ਤਾਂ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਆ ਕਰੋ। ਇੱਕ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਆ ਕਰੋ ਵੀ ਜਿਵੇਂ ਦੇ ਤੁਹਾਨੂੰ ਵਲੋਗ ਲੱਗਦੇ ਨੇ, ਹੈ ਨਾ। ਤੇ ਇੱਥੇ ਜੀ ਬਸ ਬਰਤਨ ਵਾਸ਼ ਕਰਕੇ ਫਿਰ ਮੈਂ ਕਰੂੰਗੀ ਸਬਜ਼ੀ ਦੀ ਤਿਆਰੀ। ਪਹਿਲਾਂ ਨਾ ਮੈਂ ਸਬਜ਼ੀ ਵਾਲੇ ਭਾਈ ਨੂੰ ਅੱਜ ਉਡੀਕਦੀ ਸੀ, ਵੀਰਾ ਅੱਜ ਆਇਆ ਨਹੀਂ, ਫੋਨ ਵੀ ਸਵਿਚ ਆਫ ਆ ਰਿਹਾ ਸੀਗਾ ਵੀਰੇ ਦਾ। ਮੈਂ ਲੈਣੀ ਸੀਗੀ ਸ਼ਿਮਲਾ ਮਿਰਚ, ਮੈਂ ਬਣਾਉਣਾ ਸੀਗਾ ਪਨੀਰ, ਮਤਲਬ ਕਿ ਕੜਾਹੀ ਪਨੀਰ ਬਣਾਉਣਾ ਸੀਗਾ। ਫਿਰ ਮੈਂ ਕੀ ਕੀਤਾ, ਜਦੋਂ ਵੀਰਾ ਨਹੀਂ ਆਇਆ ਸ਼ਿਮਲਾ ਮਿਰਚ, ਫਿਰ ਮੈਂ ਕਿਹਾ ਚਲੋ ਬਈ ਸ਼ਿਮਲਾ ਮਿਰਚ ਤੋਂ ਬਿਨਾਂ ਹੀ ਆਪਾਂ ਕੋਈ ਨਿਊ ਆਪਣੇ ਕੋਲ ਹੀ ਬਣਾ ਲੈਂਦੇ ਹਾਂ। ਆਪਾਂ ਆਪਣੀ ਬਣਾਈ ਹੋਈ ਉਹ ਬਸ ਰੈਸਪੀ ਸ਼ੇਅਰ ਕਰਾਂਗੇ ਅੱਜ ਤੁਹਾਡੇ ਨਾਲ। ਫਿਰ ਮੈਂ ਆਪਣੇ ਬਸ ਜਿਵੇਂ ਜਿਵੇਂ ਮੈਨੂੰ ਸਹੀ ਲੱਗਿਆ ਵੀ ਆਹ ਪਾ ਲਵਾਂ, ਉਹ ਪਾ ਲਵਾਂ, ਹੈ ਨਾ, ਬਸ ਕਰਤਾ ਜੀ ਆਪਾਂ ਨੇ, ਬਣਾਤੀ, ਪਰ ਬਣੀ ਬਹੁਤ ਟੇਸਟੀ ਸੀਗੀ ਜੀ। ਮੈਂ ਆਪਣੀ ਰੈਸਪੀ ਦੇਖਣ ਲਈ ਮੇਰੇ ਨਾਲ ਬਣੇ ਰਹੋ ਵੀਡੀਓ ਦੇ ਨਾਲ, ਹੈ ਨਾ, ਅਤੇ ਵੀਡੀਓ ਨੂੰ ਜ਼ਰੂਰ ਫੁੱਲ ਵਾਚ ਕਰਿਓ ਅਤੇ ਤੁਹਾਨੂੰ ਮੈਂ ਦਿਖਾਉਂਗੀ ਵੀ ਮੈਂ ਕਿਸ ਤਰ੍ਹਾਂ ਬਣਾਈ ਸਬਜ਼ੀ। ਤੁਸੀਂ ਵੀ ਉਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਹੈ ਨਾ। ਸਿੰਪਲ ਜਿਹੇ ਤਰੀਕੇ ਨਾਲ ਬਣਾਈ ਸੀਗੀ, ਪਲੀਜ਼ ਤੁਸੀਂ ਜ਼ਰੂਰ ਟਰਾਈ ਕਰਿਓ। ਬਸ ਜੀ, ਇੱਥੇ ਮੇਰੇ ਬਰਤਨ ਵੀ ਵਾਸ਼ ਹੋ ਗਏ ਸੀਗੇ ਅਤੇ ਬਸ ਜੀ ਨਵੇਂ ਸਾਲ ਵਿੱਚ ਅੱਜ ਇਹੀ ਕੁਛ ਸੀਗਾ, ਕਿਉਂਕਿ ਮਿੱਠਾ ਬੱਚੇ ਘੱਟ ਪਸੰਦ ਕਰਦੇ ਨੇ। ਜਿਵੇਂ ਖੀਰ ਵਗੈਰਾ ਹੋਰ ਸਵੀਟਸ ਚੀਜ਼ਾਂ ਬਣਾ ਲਵਾਂ ਨਾ ਮੈਂ, ਬਹੁਤ ਘੱਟ ਖਾਂਦੇ ਨੇ ਮੇਰੇ ਬੱਚੇ, ਮਿੱਠਾ ਜ਼ਿਆਦਾ ਨਹੀਂ ਖਾ ਕੇ ਪਸੰਦ, ਇਹ ਸਪਾਈਸੀ ਖਾ ਕੇ ਹੀ ਪਸੰਦ ਨੇ। ਤੇ ਇੱਥੇ ਮੈਂ ਪਿਆਜ਼ ਚੱਕ ਲਈ ਸੀਗੀ, ਮੈਂ ਕਿਹਾ ਚਲੋ ਮੈਂ ਪਿਆਜ਼ ਕਟਿੰਗ ਕਰ ਲੈਂਦੀ ਹਾਂ। ਥੋੜ੍ਹੇ ਜਿਹੇ ਪਿਆਜ਼ ਮੈਂ ਗ੍ਰਾਇੰਡ ਕਰੂੰਗੀ ਅਤੇ ਥੋੜ੍ਹੇ ਜਿਹੇ ਪਿਆਜ਼ ਮੈਂ ਵੈਸੇ ਉਹਨਾਂ ਦੇ ਮਤਲਬ ਕਿ ਚੌਰਸ ਚੌਰਸ ਜਿਹੇ ਪੀਸ ਕੱਟ ਲੂੰਗੀ, ਹੈ ਨਾ। ਅਤੇ ਇੱਥੇ ਪਹਿਲਾਂ ਮੈਂ ਇਹਨਾਂ ਨੂੰ ਛਿੱਲਣ ਲੱਗ ਗਈ ਸੀਗੀ, ਮੈਂ ਕਿਹਾ ਚਲੋ ਕੱਟ ਲੈਂਦੀ ਹਾਂ। ਉਸ ਤੋਂ ਬਾਅਦ ਜੀ ਮੈਂ ਪਿਆਜ਼ ਵਗੈਰਾ ਕੱਟ ਕੇ ਮੈਂ ਪੇਸਟ ਬਣਾ ਲਿਆ ਸੀਗਾ। ਤੇਲ ਆਇਲ ਆਪਣਾ ਗਰਮ ਹੋ ਗਿਆ ਸੀ, ਉਹਦੇ ਵਿੱਚ ਪਾ ਲਿਆ ਸੀਗਾ ਜੀਰਾ ਅਤੇ ਜੀਰਾ ਪਾ ਕੇ ਫਿਰ ਆਪਾਂ ਪਾ ਲਿਆ ਸੀਗਾ ਜਿਹੜਾ ਮਸਾਲਾ ਮਤਲਬ ਕਿ ਚੌਪਰ ਦੇ ਵਿੱਚ ਚੌਪ ਕੀਤਾ ਸੀਗਾ, ਇਹ ਪਿਆਜ਼, ਹਰੀ ਮਿਰਚ ਔਰ ਲਾਲ ਟਮਾਟਰ, ਲਸਣ, ਅਦਰਕ, ਹੈ ਨਾ, ਇਹ ਆਪਾਂ ਚੌਪ ਕਰ ਲਿਆ ਸੀਗਾ। ਅਤੇ ਇਹਨੂੰ ਆਪਾਂ ਚੌਪ ਕਰਕੇ ਫਿਰ ਇਹਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਫਰਾਈ, ਮਤਲਬ ਕਿ ਚੰਗੀ ਤਰ੍ਹਾਂ ਪਕਾ ਲਾਂਗੇ। ਜਦੋਂ ਵੀ ਤੇਲ ਛੱਡ ਦੂਗਾ ਮਸਾਲਾ, ਹੈ ਨਾ, ਫਿਰ ਸਮਝ ਲਈਦਾ ਵੀ ਆਪਣਾ, ਹੈ ਨਾ, ਮਸਾਲਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਏ, ਹੈ ਨਾ। ਅਤੇ ਇਸ ਤੋਂ ਬਾਅਦ ਜੀ ਫਿਰ ਮੇਰਾ ਮਸਾਲਾ ਭੁੱਜ ਗਿਆ ਸੀਗਾ। ਬਸ ਜੀ ਇੱਥੇ ਹੁਣ ਮੈਂ ਮਸਾਲੇ ਨੂੰ ਆਪਣੇ ਨੂੰ ਭੁੰਨ ਲੂੰਗੀ ਚੰਗੀ ਤਰ੍ਹਾਂ। ਅਤੇ ਇੱਥੇ ਮੇਰਾ ਮਸਾਲਾ ਹੋ ਗਿਆ ਸੀਗਾ ਭੁੰਨ ਚੰਗੀ ਤਰ੍ਹਾਂ, ਹੈ ਨਾ। ਅਤੇ ਇਹਦੇ ਵਿੱਚ ਆਹ ਦੇਖੋ ਜੀ, ਮੈਂ ਲਾਲ ਟਮਾਟਰ ਔਰ ਪਿਆਜ਼ ਦੇ ਥੋੜ੍ਹੇ ਮੋਟੇ ਮੋਟੇ ਜਿਹੇ ਸਲਾਈਸ ਦੇ ਕੱਟ ਲਏ ਸੀਗੇ। ਇੱਥੇ ਨਾ ਮੈਂ ਥੋੜ੍ਹਾ ਇਹ ਵਿੱਚੇ ਪਾ ਲਏ ਸੀਗੇ, ਇਹ ਜ਼ਿਆਦਾ ਕੁੱਕ ਨਹੀਂ ਕਰਨੇ, ਥੋੜ੍ਹੇ ਜਿਹੇ ਘੱਟੇ ਕਰਨੇ ਆ। ਫਿਰ ਮੈਂ ਕਿਹਾ ਚਲੋ ਇਹਨਾਂ ਨੂੰ ਇਹਦੇ ਵਿੱਚੇ ਪਕਾ ਲਏ ਸੀਗੇ। ਇਹ ਮੈਂ ਕੋਈ YouTube ਵਗੈਰਾ ਕਿਤੇ ਨਹੀਂ ਦੇਖੀ ਹੈਗੀ, ਬਸ ਮੈਂ ਆਪਣੇ ਕੋਲ ਹੀ ਅੱਜ ਫੱਟੇ ਚੱਕੇ ਨੇ ਸਬਜ਼ੀ ਦੇ, ਪਰ ਬਣੀ ਬਹੁਤ ਟੇਸਟੀ ਸੀਗੀ। ਕਹਿੰਦੇ ਨਹੀਂ ਹੁੰਦੇ, ਪਿਆਰ ਨਾਲ ਕੋਈ ਵੀ ਚੀਜ਼ ਬਣਾਈਏ ਤਾਂ ਬਹੁਤ ਟੇਸਟੀ ਬਣਦੀ ਆ।
ਤੇ ਫਿਰ ਮੈਂ ਫਸਟ ਟਾਈਮ ਟਰਾਈ ਕੀਤੀ ਸੀਗੀ। ਵੈਸੇ ਮੈਨੂੰ ਹੋਰ ਸਬਜ਼ੀਆਂ ਸਾਰੀਆਂ ਆਉਂਦੀਆਂ, ਮੈਂ ਹਰੇਕ ਰੈਸਪੀ ਬਣਾ ਲੈਂਦੀ ਹਾਂ। ਅਤੇ ਇਹਦੇ ਵਿੱਚ ਆਪਾਂ ਜੀ ਪਾ ਲਏ ਸੀਗੇ ਮਸਾਲੇ, ਆਪਾਂ ਜ਼ਿਆਦਾ ਨਹੀਂ ਖਾਂਦੇ ਹੈਗੇ। ਹਲਦੀ ਪਾਈ ਸੀ, ਲਾਲ ਮਿਰਚ ਪਾ ਲਈ ਸੀਗੀ, ਕਾਲੀ ਮਿਰਚ ਪਾਈ ਸੀਗੀ ਅਤੇ ਆਪਾਂ ਪਾਇਆ ਸੀਗਾ ਨਮਕ, ਹੈ ਨਾ। ਅਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜੇ ਅਸੀਂ ਜ਼ਿਆਦਾ ਮਸਾਲੇ ਵਗੈਰਾ ਨਹੀਂ ਖਾਂਦੇ ਹੈਗੇ, ਜਦ ਆਪਣੀ ਘੱਟ ਮਸਾਲਿਆਂ ਦੇ ਵਿੱਚ ਇੰਨੀ ਟੇਸਟੀ ਸਬਜ਼ੀ ਬਣ ਜਾਂਦੀ ਆ, ਫਿਰ ਆਪਾਂ ਨੂੰ ਮਸਾਲੇ ਪਾਉਣ ਦੀ ਕੀ ਜ਼ਰੂਰਤ ਆ, ਹੈ ਨਾ, ਜ਼ਿਆਦਾ। ਅਤੇ ਬਹੁਤ ਸਵਾਦ, ਬਹੁਤ ਟੇਸਟੀ ਬਣੀ ਸੀਗੀ ਅਤੇ ਜ਼ਰੂਰ ਟਰਾਈ ਕਰਕੇ ਦੇਖਿਓ। ਇਹ ਨਾ ਉਹ ਮਤਲਬ ਕਿ ਜਦੇ ਨਹੀਂ ਪਾਉਣੇ ਹੈਗੇ, ਮਤਲਬ ਕਿ ਥੋੜ੍ਹਾ ਕੁ ਪਕਾਉਣੇ ਨੇ, ਹੈ ਨਾ। ਪਿਆਜ਼ ਅਤੇ ਲਾਲ ਟਮਾਟਰ ਮੈਂ ਪਕਾ ਲਏ ਸੀਗੇ ਅਤੇ ਉਸ ਤੋਂ ਬਾਅਦ ਫਿਰ ਐਡ ਕੀਤੇ ਸੀਗੇ। ਅਤੇ ਇਹਦੇ ਵਿੱਚ ਮੈਂ 2 ਚਮਚੇ ਪਾ ਲਏ ਸੀਗੇ ਮਲਾਈ ਦੇ। ਇਹ ਮੇਰੇ ਦੁੱਧ ਤੋਂ ਲਾਈ ਹੋਈ ਮਲਾਈ ਸੀਗੀ ਅਤੇ 2 ਚਮਚੇ ਮਲਾਈ ਦੇ ਪਾ ਲਏ ਸੀਗੇ ਮੈਂ। ਅਤੇ ਇਹ ਐਡ ਕਰ ਲਿਆ ਸੀਗਾ ਪਨੀਰ ਅਤੇ ਥੋੜ੍ਹਾ ਜਿਹਾ ਵਿੱਚ ਐਡ ਕਰਤਾ ਸੀਗਾ ਪਾਣੀ ਅਤੇ ਫਿਰ ਮੈਂ ਇਹਨਾਂ ਨੂੰ ਮਿਕਸ ਕਰ ਲਿਆ ਸੀਗਾ। ਫਿਰ ਮੈਂ ਉਸ ਤੋਂ ਬਾਅਦ ਕਸਤੂਰੀ ਮੇਥੀ ਪਾ ਲਈ ਸੀਗੀ। ਕਸਤੂਰੀ ਮੇਥੀ ਪਾ ਕੇ ਫਿਰ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰੂੰਗੀ ਅਤੇ ਇਸ ਤੋਂ ਬਾਅਦ ਇਹਨੂੰ ਆਪਾਂ ਢੱਕ ਲਾਂਗੇ। ਢੱਕ ਕੇ ਇਹਨੂੰ ਚੰਗੀ ਤਰ੍ਹਾਂ, ਹੈ ਨਾ, ਆਪਾਂ ਫਿਰ ਪਕਾ ਲਾਂਗੇ। ਮਤਲਬ ਕਿ ਜਦੋਂ ਆਇਲ ਛੱਡ ਦੂਗੀ ਸਬਜ਼ੀ ਤਾਂ ਸਮਝ ਲਿਓ ਜੀ ਆਪਣੀ ਸਬਜ਼ੀ ਰੈਡੀ ਹੋ ਗਈ। ਆ ਦੇਖੋ ਜੀ, ਥੋੜ੍ਹਾ ਜਿਹਾ ਪਾਣੀ ਫਿਰ ਮੈਂ ਹੋਰ ਐਡ ਕਰ ਲਿਆ ਸੀਗਾ ਅਤੇ ਸਬਜ਼ੀ ਇੰਨੀ ਆਪਾਂ ਪਾ ਲਿਆ ਸੀਗਾ ਹਰਾ ਧਨੀਆ, ਕਿਉਂਕਿ ਹਰਾ ਧਨੀਆ ਤੋਂ ਬਿਨਾਂ ਤਾਂ ਆਪਾਂ ਨੂੰ ਕੋਈ ਸਬਜ਼ੀ ਪਸੰਦ ਹੀ ਨਹੀਂ ਆਉਂਦੀ ਹੈਗੀ, ਕਿਉਂਕਿ ਮੇਰਾ ਤਾਂ ਫੇਵਰੇਟ ਆ ਜੀ ਹਰਾ ਧਨੀਆ। ਅਤੇ ਦੇਖੋ ਜੀ, ਇੰਨੀ ਜ਼ਿਆਦਾ ਜ਼ਿਆਦਾ ਟੇਸਟੀ ਬਣੀ ਸੀ, ਬਹੁਤ ਟੇਸਟੀ ਬਣੀ ਸੀ।
ਲਓ ਜੀ, ਆਪਣੀ ਸਬਜ਼ੀ ਹੋ ਗਈ ਸੀਗੀ ਰੈਡੀ ਤੇ ਆਪਾਂ ਲੱਗੇ ਹੁਣ ਪਲੇਟ 'ਚ ਪਾਉਣ। ਬੱਚਿਆਂ ਨੂੰ ਦਿੰਦੇ ਹਾਂ ਰੋਟੀ, ਨਾਲੇ ਖਾਂਦੇ ਹਾਂ ਆਪਾਂ ਆਪ ਨਾਲ ਉਹਨਾਂ ਦੇ। ਫਿਰ ਬਸ ਜੀ ਆਪੇ ਅੱਜ ਟਰਾਈ ਕਰ ਲਈ। ਵੈਸੇ ਚਲੋ ਉੱਦਾਂ ਤਾਂ ਆਪਾਂ ਹੁਣ ਜਿਹੜਾ ਕੋਈ ਮਰਜ਼ੀ ਬਣਾ ਲਓ, ਉਵੇਂ ਬਣ ਜਾਂਦਾ। ਉਹ ਵੀ ਮੈਨੂੰ ਪਰਫੈਕਟ ਵੀ ਮੈਨੂੰ ਆਉਂਦੀ ਆ ਵੀ ਪਰਫੈਕਟ ਤਰੀਕਿਆਂ ਨਾਲ ਵੀ ਬਣਾਉਣੀ, ਪਰ ਅੱਜ ਜਿਹੜਾ ਕੁਛ ਘਰ ਦੇ ਵਿੱਚ ਸੀਗਾ ਆਪਾਂ ਨੇ ਉਹਦੇ ਨਾਲ ਹੀ ਬਸ ਤਿਆਰ ਕਰ ਲਈ।
ਅਭੀ ਹੈਂਡ ਵਾਸ਼ ਕਰ ਲੈ।
ਸਹਿਜ ਆ ਰੋਟੀ ਦੇ ਖਾਣ ਲੱਗਦਾ ਜਿਵੇਂ ਚੁੱਲ੍ਹੇ ਤੇ ਬਣੀ ਹੁੰਦੀ ਆ ਵਾਲੀ।
ਕਿੰਨੀ ਸੋਹਣੀ ਬਣੀ ਆ।
ਚੁੱਲ੍ਹੇ ਤੇ ਬਣੀ ਹੋਈ ਲੱਗਦੀ ਆ। ਆ ਜਾਓ ਜੀ, ਤੁਸੀਂ ਵੀ ਖਾ ਲਓ ਰੋਟੀ ਤੇ ਆਪਾਂ ਜਾਂਦੇ ਹਾਂ ਜੀ ਬੱਚਿਆਂ ਦੇ ਕੋਲ, ਖਿਲਾਉਂਦੇ ਉਹਨਾਂ ਨੂੰ। ਲੈ ਕੇ ਚੱਲੇ ਆ ਜੀ ਆਪਾਂ ਰੋਟੀ। ਅਭੀ ਮੈਂ ਤੈਨੂੰ ਕੁਛ ਕਿਹਾ ਪੁੱਤ? ਸਹਿ ਤੈਨੂੰ ਵੀ ਮੈਂ ਕੁਛ ਕਿਹਾ ਸੀਗਾ?
ਮੈਂ ਤਾਂ ਕਰ ਲਿਆ।
ਔਰ ਜਾਈ ਕਿਹਾ ਸੀਗਾ ਪਰੇ ਕਰਨ ਨੂੰ।
ਕਰਦੇ ਆ।
ਪਤਾ ਨਹੀਂ ਜੀ ਬਣੀ ਤਾਂ ਕਿਹੋ ਜੀ ਹੋਊਗੀ, ਪਰ ਟੀਵੀ ਦੀ ਆਵਾਜ਼ ਬੰਦ ਕਰ ਦੇ, ਵਿੱਚ ਆਊਗੀ।
ਕਰਦੇ ਆ।
ਤੇ ਚੱਲ ਸਹਿਜ ਖਾ ਕੇ ਦੱਸ।
ਠੀਕ।
ਚੱਲ ਸਹਿਜ ਖਾ ਕੇ ਦਿਖਾ, ਛੇਤੀ ਦੱਸ ਖਾ ਕੇ ਵੀ ਕਿਹੋ ਜਿਹੀ ਬਣੀ ਆ। ਮੈਨੂੰ ਤਾਂ ਰੋਟੀ ਆਇਆ ਨਾ, ਰੋਟੀ ਮੈਨੂੰ ਰੱਖ ਦੇ। ਮੈਨੂੰ ਤਾਂ ਮੈਨੂੰ ਤਾਂ ਫੀਲਿੰਗ ਆਇਆ ਉਹਦੀ ਵੀ ਚੁੱਲ੍ਹੇ ਦੀ ਰੋਟੀ ਆ।
ਨਹੀਂ, ਮੈਂ ਖਾਣੀ ਹੈ। ਚਲ ਖਾ।
ਤੇ ਖਾਣੀ ਖਾ ਲਾ।
ਨਹੀਂ, ਕੋਈ ਨਾ, ਖਾ ਲਓ।
ਖਾ ਲਾ।
ਨਹੀਂ, ਕੋਈ ਨਾ।
ਵੈਸੇ ਸਾਰੀਆਂ ਰੋਟੀਆਂ ਚ ਆਏ ਆਈਆਂ ਜਿਵੇਂ ਚੁੱਲ੍ਹੇ ਪਰ ਹੁੰਦੀਆਂ ਨੇ। ਤੇ ਸਹਿਜ ਖਾ ਕੇ ਦੱਸੂਗੀ ਤੁਹਾਨੂੰ।
ਓ ਮਾਈ ਗॉड, ਬਹੁਤ ਟੇਸਟੀ ਲੱਗ ਰਹੀ ਹੈ।
ਜੀ ਬਹੁਤ।
ਮੈਨੂੰ ਦੋ ਵਾਲੀ ਰੋਟੀ ਜਿਹੜੀ ਤੁਸੀਂ ਕਹਿ ਰਹੇ।
ਚੱਲ ਚੱਲ, ਰੋਟੀ ਖਾ ਕੇ ਦੱਸ।
ਰੋਟੀ ਦੋ।
ਗਰਮ ਗਰਮ, ਹੌਲੀ ਖਾ ਲੈਂਦੀ। ਕਿੰਨਾ ਗਰਮ ਆ। ਤੇ ਆ ਜਾਓ ਜੀ, ਇੱਕ ਬਾਈਟ ਮੈਂ ਲੈ ਕੇ ਦੇਖਾਂ ਹੁਣ ਵੀ ਕਿਹੋ ਜਿਹੀ ਬਣੀ ਆ। ਬਸ ਇੱਕ ਸ਼ਿਮਲਾ ਮਿਰਚ ਦੀ ਘਾਟ ਰਹਿ ਗਈ।
ਕੱਲ੍ਹ ਨੂੰ ਲੈ ਕੇ ਉਹ ਮਤਲਬ ਫਰਾਈ ਕਰਕੇ ਪੈ ਜੂਗੀ।
ਹਾਂ, ਉਦੋਂ ਤਾਂ ਪੈ ਜੂ।
ਫਿਰ ਬਣਾਏ ਪਾ ਲਿਓ।
ਸੁਹਾਵਣਾ ਸੇਠ ਮੰਗੋ।
ਮੈਂ ਨਹੀਂ ਖਾਣੀ, ਮੈਂ ਨਹੀਂ।
ਆ ਜਾਓ ਜੀ, ਤੁਸੀਂ ਵੀ ਖਾ ਲਓ।
ਮੈਂ ਤਾਂ ਖਾਣੀ ਨੀ ਸ਼ਿਮਲਾ ਮਿਰਚ ਪਾ।
ਮੰਮਾ, ਬਹੁਤ ਟੇਸਟੀ ਆ। ਹਾਏ, ਮੂੰਹ ਜਲ ਗਿਆ ਮੇਰਾ।
ਮਿਰਚ ਤਾਂ ਹੈ ਨਹੀਂ।
ਨਾ, ਮੈਂ ਕਿਹਾ ਮੂੰਹ ਜਲ ਗਿਆ ਗਰਮ ਗਰਮ ਖਾ ਕੇ।
ਸ਼ਿਮਲਾ
ਅਭੀ ਖਾ ਕੇ ਦੇਖੋ।
ਟੇਸਟੀ ਹੈ।
ਬਹੁਤ ਸਵਾਦ ਬਣੀ ਹੈ ਜੀ, ਤੁਸੀਂ ਵੀ ਟਰਾਈ ਜ਼ਰੂਰ ਕਰਿਓ, ਇੱਕ ਵਾਰ ਬਣਾ ਕੇ ਦੇਖਿਓ। ਤੇ ਮੇਰੇ ਤਾਂ ਮੂੰਹ 'ਚ ਪਾਣੀ ਆਉਂਦਾ, ਮੈਂ ਹੋਰ ਖਾ ਲਵਾਂ ਫਟਾਫਟ। ਤੇ ਮੈਂ ਰੋਟੀਆਂ ਖਾਣੀਆਂ ਨੇ। ਤੇ ਸਹਿਜ, ਸੱਚੀ ਸੱਚੀ?
ਮੈਂ ਦਊਂਗੀ 10 ਵਿੱਚੋਂ 10।
ਕਿਉਂਕਿ ਟੇਸਟੀ ਬਹੁਤ ਜ਼ਿਆਦਾ ਬਣੀ ਆ। ਤੇ ਇਹ ਮੈਂ ਕਿਤੇ ਦੇਖੀ ਨਹੀਂ, ਨਾ ਮੈਂ YouTube ਵਗੈਰਾ ਤੇ ਦੇਖਿਆ, ਬਸ ਮੈਂ ਆਪਣੇ ਕੋਲ ਹੀ ਫਿਰ ਖੜੀ ਖੜੀ ਨੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸ਼ਿਮਲਾ ਮਿਰਚ ਨਹੀਂ ਹੈਗੀ ਵੀ ਕੋਈ ਚੱਕਰ ਨਹੀਂ। ਵੈਸੇ ਮੇਰੇ ਕੋਲ ਕਾਜੂ ਵੀ ਸੀਗੇ, ਸਾਰਾ ਕੁਝ ਸੀਗਾ, ਪਰ ਮੇਰੇ ਕੋਲ ਟਾਈਮ ਨਹੀਂ ਸੀਗਾ।
ਕਾਜੂ ਵੀ ਪੈਂਦੇ ਇਹ 'ਚ?
ਜੇ ਪਰਫੈਕਟ ਤਰੀਕੇ ਨਾਲ ਬਣਾਵੇ ਤਾਂ ਸਾਰਾ ਕੁਝ ਪੈਂਦਾ, ਪਰ ਆਪਾਂ ਜਿਹੜੀਆਂ ਬੇਸਿਕ ਜੇ ਮਸਾਲੇ ਸੀਗੇ ਆਪਣੇ ਕੋਲ ਘਰ 'ਚ ਜਿਹੜੇ ਅਵੇਲੇਬਲ ਸੀਗੇ, ਉਹ ਆਪਾਂ ਪਾ ਕੇ ਬਣਾ ਲਈ। ਤੇ ਸਹਿਜ ਤਾਂ ਪੂਰੇ ਸਵਾਦ ਲਾ ਰਹੀ ਆ, ਟੇਸਟੀ ਆ। ਤੇ ਅਵੀ ਨੂੰ ਵੀ ਟੇਸਟ ਲੱਗਿਆ ਹੋਗਾ ਨਾ, ਸ਼ਿਮਲਾ ਮਿਰਚ ਨਾ ਪਾਇਓ। ਤੇ ਚਲੋ ਜੀ, ਮੇਰੇ ਮੂੰਹ 'ਚ ਪਾਣੀ ਆਉਂਦਾ, ਮੈਂ ਖਾ ਲਵਾਂ। ਤੇ ਤੁਸੀਂ ਖਾਣੀ ਆ ਤਾਂ ਜ਼ਰੂਰ ਆ ਜਾਓ ਤੇ ਬਣਾ ਕੇ ਜ਼ਰੂਰ ਦੇਖਿਓ, ਬਹੁਤ ਬਹੁਤ ਜ਼ਿਆਦਾ ਟੇਸਟੀ ਬਣੀ ਆ, ਬਹੁਤ ਸਵਾਦ ਆ। ਮੈਨੂੰ ਲੱਗਦਾ ਨਹੀਂ ਸੀਗਾ ਵੀ ਜੇ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ ਪਨੀਰ।
ਪਨੀਰ ਬਹੁਤ ਸੌਫਟ ਹੈ।
ਉਹ ਤਾਂ ਇਹ ਦੱਸਾਂ ਗੱਲ, ਸੌਫਟ ਹੈ, ਘਰ ਦਾ ਪਨੀਰ ਬਣਾਇਆ, ਪਨੀਰ ਵੀ ਜੀ ਇਹ ਘਰ ਦਾ ਏ। ਬਹੁਤ ਜ਼ਿਆਦਾ ਸੌਫਟ ਆ ਨਾ, ਬਹੁਤ ਟੇਸਟੀ ਬਣੀ ਹੋਈ ਆ। ਚਲੋ ਜੀ, ਮੈਂ ਤਾਂ ਇੰਜੋਏ ਕਰਾਂ, ਰੋਟੀ ਖਾਵਾਂ ਤੇ ਤੁਸੀਂ ਖਾਓ, ਆ ਜਾਓ ਜੀ।
ਫੁੱਲ ਘੈਂਟ।
ਮਿਲਦੇ ਜੀ ਤੁਹਾਨੂੰ ਰੋਟੀ ਖਾ ਕੇ। ਰੋਟੀ ਅਸੀਂ ਖਾ ਲਈ ਜੀ। ਹੁਣ ਮੈਂ ਜਿਹੜੇ ਭਾਂਡੇ ਨੇ ਥੋੜੇ ਬਹੁਤ, ਉਹ ਆਪਣੇ ਵਾਸ਼ ਕਰ ਦੂੰਗੀ। ਤੇ ਬਾਹਰ ਠੰਡ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਐ ਲੱਗਦਾ ਵੀ ਜਦ ਆਪਾਂ ਹਾਂ ਜਾਂਦੇ ਆ ਨਾ, ਮਾੜਾ ਜਿਹਾ ਹੱਥ ਵੀ ਕੱਢਦੇ ਆ ਨਾ ਬਾਹਰ, ਹਾਏ ਆ ਦੇਖੋ, ਓਹੋ, ਮਾੜਾ ਜਿਹਾ ਹੱਥ ਵੀ ਕੱਢਦੇ ਨਾ, ਇੰਨੀ ਠਾਰੀ ਚੜ੍ਹਦੀ ਆ। ਜਦ ਤੱਕ ਮੀਂਹ ਨਹੀਂ ਪੈਂਦਾ, ਇਹ ਠਾਰੀ ਐਵੇਂ ਹੀ ਰਹਿਣੀ ਆ। ਤੇ ਆਪਾਂ ਲਾ ਦਈਏ ਆਪਣੇ ਬਾਹਰ, ਮੈਂ ਕਰਿਆ ਹੀ ਲੋਕ, ਅੰਦਰ ਕਰ ਲਈਏ ਹੁਣ ਆਪਾਂ ਆਪਣੇ ਲੋਕ ਲਗਾ ਲਈਏ।
ਠੰਡ ਨੇ ਕੀਤਾ ਪਿਆ ਬੁਰਾ ਹਾਲ। ਕੋਈ ਕੰਮ ਤਾਂ ਹੈ ਨਹੀਂ, ਰੋਟੀ ਪਾਣੀ ਆਪਣਾ ਖਾ ਲਿਆ ਤੇ ਲਾਈਟਾਂ ਕਰ ਦਈਏ ਬੰਦ। ਹਾਂ, ਮੇਰਾ ਉਹੀ ਜਿਹੜਾ ਮੈਂ ਦੀਵਾਲੀ ਲੈ ਕੇ ਆਈ ਸੀਗੀ, ਵਧੀਆ ਹਜੇ ਤੱਕ ਉਹ ਨਹੀਂ ਹੋਇਆ ਹੈਗਾ। ਤੇ ਹੁਣ ਮੈਂ ਮਾਂਜ ਲਵਾਂ ਭਾਂਡੇ, ਫੇਰ ਭਾਂਡਿਆਂ ਤੇ ਆ ਕੇ ਕੰਮ ਖੜ ਗਿਆ ਆਪਣਾ। ਇੰਨੇ ਨਹੀਂ ਹੈਗੇ, ਬਸ ਰੋਟੀ ਵਾਲੇ ਹੀ ਨੇ, ਜ਼ਿਆਦਾ ਨਹੀਂ ਹੈਗੇ, ਥੋੜੇ ਜਿਹੇ ਹੀ ਨੇ, ਕਿਉਂਕਿ ਇਹਨਾਂ ਤੋਂ ਵੀ ਇਹ ਤਾਂ ਧੋਣੇ ਹੀ ਪੈਣੇ ਨੇ। ਮੈਂ ਤਾਂ ਸੁੱਖਾ ਇਹਦਾ ਪਾਣੀ ਕਰਕੇ ਹਜੇ ਮੈਨੂੰ ਔਖੇ ਨਹੀਂ ਲੱਗਦੇ, ਮਤਲਬ ਕਿ ਮੈਂ ਜ਼ਿਆਦਾ ਨਹੀਂ ਹੁਣ ਦਿਨ 'ਚ ਕਈ ਵਾਰ ਨਹੀਂ ਧੋਂਦੀ, ਧੋਂਦੀ ਦੋ ਤਿੰਨ ਵਾਰ ਆ ਬਸ।
ਹੈਲੋ।
ਰਜਾਈ 'ਚ ਬਹਿ ਜਾ, ਠੰਡ ਚੜ ਜੂ ਉੱਕੋ ਲੱਗ, ਕੱਲਾ ਇੰਦਰ ਪਾ ਕੇ ਫਿਰਦੀਆਂ। ਵਿੱਚ ਰੱਖ ਦੇ ਫਰਿੱਜ ਦੇ।
ਇੱਥੇ ਰੱਖ
ਨਾ ਨਾ ਨਾ, ਫਰਿੱਜ ਰੱਖ, ਕੋਈ ਗੱਲ ਨਹੀਂ, ਰਫਟ ਹੈ ਨਹੀਂ।
ਰੱਖ ਨਹੀਂ।
ਆਹ ਕੀ ਪਈਆਂ ਨੇ, ਲੈ ਫੜ। ਕੰਮ ਕਰਨ ਦੀ ਮਾਰ ਨਾ, ਹਰੇਕ ਚੀਜ਼ ਨੂੰ ਜਵਾਬ ਨਾ ਦੇ ਦਿਆ ਕਰ।
ਬੰਨਾ ਬੰਨਾ।
ਆ ਵੀ ਦੇਖ ਲਓ, ਇੰਨਾ ਢੀਠ ਹੋ ਗਿਆ ਇਹ। ਇਹਨੂੰ ਹੁਣ ਮੈਂ ਸੋਧ ਐਨ ਚੰਗੀ ਤਰ੍ਹਾਂ ਹੀ ਪੁੱਤ, ਤੈਨੂੰ ਸੋਧਣਾ ਮੈਂ। ਜਿੱਦਣ ਮੈਂ ਤੈਨੂੰ ਸੋਧਿਆ, ਤੂੰ ਬਹੁਤ ਸਿਰ ਚੜ ਚੁੱਕਿਆ। ਫਿਰ ਪਿਆਰ ਦੀ ਭਾਸ਼ਾ ਹੁਣ ਸਮਝ ਆਉਣ ਤੋਂ ਹਟ ਚੁੱਕੀ ਆ। ਲਿਫਾਫੇ ਰਫਟ ਪਾ ਦੇ। ਬਾਹਰ ਨੂੰ ਵੀ ਪੈਰ ਬਹੁਤ ਨਿਕਲਣ ਲੱਗ ਗਿਆ ਹੁਣ, ਬਹੁਤ ਜ਼ਿਆਦਾ ਭੱਜਦਾ ਬਾਹਰ ਨੂੰ ਵੀ, ਖੇਡਣ ਨੂੰ ਵੀ। ਉਹ ਵੀ ਤੇਰਾ ਹਟਾ ਦੇਣਾ ਬਸ ਹੁਣ। ਮੇਰਾ ਤਾਂ ਜੀ ਕਰਦਾ ਮੈਂ ਤਾਂ ਭਾਂਡੇ ਹੀ ਧੋਈ ਜਾਵਾਂ। ਇਹਨੂੰ ਵਿੱਚ ਰੱਖ ਦੇ। ਇਹ ਤਾਂ ਮੇਰਾ ਪੁੱਤ ਆਏ ਤਾਂ ਬੌਸ ਆਊਗਾ, ਇੱਕ ਮਿੰਟ 'ਚ ਕੰਮ ਦੇਖ ਲੈ। ਇਹ ਮੇਰੇ ਮਾੜੇ ਜਿਹੇ ਝਿੜਕਣੇ ਤੋਂ ਡਰ ਜਾਂਦਾ। ਇਹਨੂੰ ਮਾੜੇ ਜਿਹੇ ਝਿੜਕਣ ਦੀ ਲੋੜ ਹੁੰਦੀ ਹੈ, ਜਦੋਂ ਡਰ ਜਾਂਦਾ। ਇਹਦਾ ਪੁੱਤ ਬਹੁਤ ਸਾਊ। ਜਦੋਂ ਆ ਗਿਆ ਮੁੜ ਕੇ, ਜਦੋਂ ਪਾ ਕੇ ਰਾਮਟ ਆ ਗਿਆ ਮਿੰਟ 'ਚ ਪਾਉਣ। ਇਹਨੂੰ ਪਤਾ ਹੈ ਵੀ ਕਟਾਈ ਫਿਰ ਹੋਊਗੀ, ਚੰਗੀ ਹੋਊਗੀ। ਇਹਦਾ ਕਹਿਣਾ ਮੰਨ ਲੈਂਦਾ, ਕੰਮ ਵੀ ਸਾਰੇ ਫਟਾਫਟ ਕਰਾ ਦਿੰਦਾ ਇਹਨੂੰ। ਐ ਕੋਈ ਬੇਇੱਜ਼ਤੀ ਨਹੀਂ ਕਰਦੇ ਵੀ ਜੋਤੀ ਗੱਲ ਕਰਦੀ ਆ ਵੀ
ਮੈਂ ਕਿਹਾ ਹੁਣ ਵੀ ਜੋਤ ਨੂੰ ਕਿਹਾ ਵੀ ਕਹਿਣਾ ਵਾਧੇ ਵਾਧੇ, ਹੁਣ ਮੇਰੀ ਬੇਇੱਜ਼ਤੀ ਕਰਦੇ।
ਕਹਿਣਾ ਨਹੀਂ ਵੀ ਡਰਦਾ ਨਹੀਂ ਹੈਗਾ ਇਹ।
ਡਰਦਾ ਏ।
ਇਹ ਤਾਂ ਇੰਨਾ ਡਰਦਾ ਇਹ ਬਸ ਮੈਂ ਨਾ ਇਹ ਡੰਡਾ ਚੱਕਣ ਦੀ ਦੇਰ ਆ, ਫੇਰਨ ਦੀ ਵੀ ਲੋੜ ਨਹੀਂ ਹੁੰਦੀ ਮੈਨੂੰ, ਬੜਾ ਮਾੜਾ ਜਿਹਾ ਬੋਲਣ ਦੀ ਲੋੜ ਹੁੰਦੀ ਆ ਬਸ। ਇੱਕ ਇਹਨੂੰ ਆਹ ਸਾਰਾ ਅੱਜ ਗੱਡੀਆਂ ਦਾ ਮਗਰ ਤਾਂ ਇੰਨਾ ਪਿਆ, ਪਤਾ ਨਹੀਂ ਇਹ ਕੀ ਮੋਡੀਫਾਈ ਕਰਦਾ, ਕੀ ਮੋਡਾਫਾਈ ਕਰਦਾ।
ਮੰਮਾ ਟੇਪਾਂ ਲਾ ਲਾ ਕੇ ਠੰਡ ਸਾਰੀ ਕਰੀ ਪਈ ਆ।
ਟੇਪਾ ਟੇਪਾ ਟੇਪ ਟੇਪ ਕਰੀ ਪਈ ਆ ਗੱਡੀ ਦਾ ਸਟਿੱਕਰ। ਲੈ ਦਿਖਾ ਦੇ, ਉਹ ਇੱਕ ਵਾਰ ਦਿਖਾ ਦੇ।
ਰੋਣ ਲੱਗ ਗਿਆ, ਰੋਣ ਲੱਗ ਗਿਆ।
ਦੇਖੋ ਜੀ, ਇਹ ਆ ਇਹਨੇ ਟਾਇਰ ਪਾਏ ਨੇ। ਇਹ ਨਾ ਟਾਇਰ ਹੈਗੇ ਸੀਗੇ ਕਿਸੇ ਹੋਰ ਗੱਡੀ ਦੇ, ਤੇ ਜਿਹੜੀ ਇਹਦੀ ਗੱਡੀ ਸੀਗੀ ਉਹ ਹੈਗੀ ਸੀਗੀ ਮਤਲਬ ਕਿ ਛੋਟੇ ਸੀ ਇਹਨੂੰ, ਬਿਲਕੁਲ ਛੋਟੇ ਛੋਟੇ ਜੇ।
ਤੁਹਾਨੂੰ ਵੀਡੀਓ ਸ਼ਾਰਟਸ ਪਾਈ ਹੋਈ ਆਈ ਸੀ।
ਤੇ ਹਾਂ, ਇਹ ਛੋਟੇ ਛੋਟੇ ਸੀਗੇ ਤੇ ਟਾਇਰ। ਇਹ ਹੁਣ ਪਤਾ ਨਹੀਂ ਚੱਲੂਗੀ ਕਿਵੇਂ, ਉਹ ਵੀ ਚੱਲਦੀ ਕਿਵੇਂ ਆ ਲਾਈਟ ਦੀ। ਹਾਂ, ਆਏ ਕਰਕੇ ਆ ਮੂਹਰੇ ਇਹਨੇ ਲਾਈਟ ਲਾਤੀ। ਦੇਖੋ ਜੀ ਕਿੰਨੀ ਸੋਹਣੀ ਬਣਾਤੀ ਅਗਲੇ ਨੇ, ਮੋਡੀਫਾਈ ਕੀਤੀ ਹੈ, ਦੇਖ ਲਓ ਬੜੇ ਟਾਇਰ ਪਾ ਕੇ। ਪਹਿਲਾਂ ਇਹਨੇ ਛੋਟੇ ਸੀਗੇ। ਇਹ ਬਸ ਇਹੀ ਕੁਝ ਕਰਦਾ ਹੁਣ ਛੁੱਟੀਆਂ ਛੁੱਟੀਆਂ।
ਆ ਦੇਖੋ, ਇਹਨੇ ਇਹਦਾ ਸ਼ੀਸ਼ਾ ਭੰਨਤਾ।
ਇਹਨੂੰ ਆਹੀ ਚੀਜ਼ਾਂ ਦਾ ਸ਼ੌਂਕ ਆ ਬਸ, ਗੱਡੀਆਂ ਨੂੰ ਸਜਾ ਲਿਆ, ਗੱਡੀਆਂ ਨੂੰ ਆਏ ਕਰ ਲਿਆ। ਪਰ ਅਸੀਂ ਗੱਡੀਆਂ ਦਾ ਸ਼ੌਂਕ ਇਹਨੂੰ ਕਹਿੰਦੇ ਆ ਘੱਟੇ ਪਾਲ ਪੁੱਤ, ਪਾਲੋ ਗੱਡੀਆਂ ਦੇ ਸ਼ੌਂਕ। ਪਹਿਲਾਂ ਪੜ੍ਹਾਈ ਕਰੋ, ਪਹਿਲਾਂ ਪੜ੍ਹਾਈ ਕਰਕੇ ਵਧੀਆ ਕੰਮਾਂ ਕਾਰਾਂ ਤੇ ਲੱਗ ਕੇ ਫਿਰ ਆਪਣੀਆਂ ਗੱਡੀਆਂ ਚਾਹੇ ਜਿੰਨੀਆਂ ਮਰਜ਼ੀ ਲੈ ਲਿਓ। ਤੇ ਇੱਕ ਆਹ ਏ, ਭਾਈ ਤੁਸੀਂ ਮੇਰਾ ਕੰਮ ਰੋਕ ਦਿੰਦੇ ਨਿਆਣਿਓ।
ਇਹਦੇ ਟਾਕੀਆਂ ਪਰ।
ਚਲੋ ਉੱਧਰ, ਮੈਂ ਇਹਨਾਂ ਨਾਲ ਗੱਲਾਂ ਚਲਾ ਕੇ ਕੰਮ ਰੁਕ ਜਾਂਦਾ। ਅਭੀ ਜਦੋਂ ਮੈਂ ਫੜਾ ਦੇ, ਉਹ ਰੋਣ ਲੱਗ ਗਿਆ। ਰੋਂਦਾ ਕਾਹਤੇ ਦੱਸਿਆ ਹੀ ਆ ਵੀ ਭਾਈ ਇਹਨੇ ਇੰਨਾ ਵਧੀਆ ਬਣਾਇਆ, ਦੇਖ ਲਓ ਇੰਨੀ ਮਿਹਨਤ ਕੀਤੀ ਆ। ਇਹ ਵੀ ਆਪਣੀ ਜ਼ਰੂਰੀ ਆ ਜੀ। ਆਪਣਾ ਰਾਤ ਨੂੰ ਜੀ ਕਿਚਨ ਸਾਫ਼ ਕਰਕੇ ਸੋਇਆ ਕਰੋ, ਹਮੇਸ਼ਾ ਕਿਚਨ ਸਾਫ਼ ਜ਼ਰੂਰੀ ਆ। ਤੇ ਸਵੇਰੇ ਸਵੇਰੇ ਆਪਣਾ ਕੰਮ ਕਰਨ ਨੂੰ ਵੀ ਵਧੀਆ ਦਿਲ ਕਰਦਾ ਉੱਠ ਕੇ। ਜੇ ਆਪਣੀ ਕਿਚਨ ਸਾਫ਼ ਹੁੰਦੀ ਆ ਤਾਂ ਸਵੇਰੇ ਸਵੇਰੇ ਆਪਾਂ ਨੂੰ ਔਖਾ ਨਹੀਂ ਲੱਗਦਾ ਕੰਮ ਕਰਨਾ ਕੋਈ ਵੀ, ਵਧੀਆ ਲੱਗਦਾ ਆਪਾਂ ਨੂੰ ਸਵੇਰੇ ਉੱਠ ਕੇ ਫਿਰ ਕੰਮ ਕਰਨਾ।
ਹਜੇ ਮੰਮਾ ਆਪਣਾ ਸਿੱਖਾਂ ਦਾ ਵੀ ਨਿਊ ਇਅਰ ਆਊਗਾ ਨਾ।
ਦੇਸੀ ਮਹੀਨਿਆਂ ਦਾ।
ਹਾਂ ਜੀ।
ਤੇ
ਕਦੋਂ ਆਊਗਾ ਉਹ? ਭੁੱਲ ਗਈ ਮੈਂ।
ਹੋਰ ਇੰਨੀ ਆਵਾਜ਼ ਕਰਦੀ।
ਹਾਂਜੀ।
ਅਭਿਜੋਤ ਦਾ ਬਰਥਡੇ ਹੀ ਆਉਣੇ ਵਾਲਾ।
Happy happy birthday to you.
Abhijot the birthday ਹੈਗਾ ਏ 10 ਤਰੀਕ ਦਾ, ਸਾਡਾ ਮਾਂ ਪੁੱਤ ਦਾ। ਉਹਦੇ ਵਿੱਚ ਹੋਏ ਹੋਏ ਆ ਅਸੀਂ ਦੋਹੇ ਜਾਣੇ। ਸਹਿਜ ਆ, ਸਹਿਜ ਦੇ ਪਾਪਾ ਇੱਕੋ ਮਹੀਨੇ ਚ ਹੋਏ ਹੋਏ ਨੇ, ਨਵੰਬਰ ਚ। ਅਸੀਂ ਹੋਏ ਹੋਏ ਆ ਜੀ ਦਸੰਬਰ ਚ। ਅਭਿਜੋਤ ਹੋਇਆ ਹੋਇਆ ਜਨਵਰੀ ਚ। ਤੇ ਵੈਸੇ ਦੇਸੀ ਮਹੀਨੇ ਚ ਅਸੀਂ ਬਹੁਤ ਹੁਣ ਕਹਦੇ ਮੰਮਾ ਅਭਿਜੋਤ ਦਾ ਜ਼ਿਆਦਾ ਕਰਦੇ, ਫਰਕ ਰੱਖਦੀ ਆ। ਤੇ ਨਿਆਣੇ ਕਾਹਦੇ ਇੱਕਣ ਕਰਦੇ ਹੁੰਦੇ ਆ ਵੀ ਹਾਂ, ਮੈਨੂੰ ਵੀ ਲੱਗਦਾ ਹੁੰਦਾ ਵੀ ਮੇਰੀ ਮੰਮੀ ਵੀ ਡੈਡੀ ਮੇਰਾ ਮੇਰਾ ਕਰਦਾ, ਮੇਰਾ ਡੈਡੀ ਵੀ ਮੇਰਾ ਕਰਦਾ, ਤੇ ਮੰਮੀ ਮੇਰਾ ਭਾਈ ਦਾ ਜ਼ਿਆਦਾ ਕਰਦੀ ਆ। ਇਹਨੂੰ ਵੀ ਇਹੀ ਕੁਛ ਲੱਗਦਾ ਏ। ਇਹ ਸਾਰਿਆਂ ਨੂੰ ਇਦਾਂ ਕਿਉਂ ਲੱਗਦਾ ਹੁੰਦਾ ਏ? ਜਿੰਨਾ ਮਰਜ਼ੀ ਕਰ ਲਓ, ਪਤਾ ਨਹੀਂ ਨਾਲ ਨਿਆਣਿਆਂ ਦੇ ਵਿੱਚ ਆਪਾਂ ਫਰਕ ਨਹੀਂ ਰੱਖਦੇ। ਆ ਦੇਖ ਲਓ, ਇਹਨੂੰ ਸ਼ਰਮ ਨਹੀਂ ਹੈਗੀ।
ਹਾਏ, ਹੱਥ ਗਰਮ ਕਰ।
ਆ ਇੱਕ ਸੈਕਿੰਡ ਖੜ ਗਈ। ਸਹਿਜ ਅਕਲ ਕਰ ਲਾ, ਇਹੀ ਠੰਡੀ ਹਵਾ ਹੱਡਾਂ 'ਚ ਰਚਦੀ ਆ।
ਕਿਆ ਕੁਛ ਨਹੀਂ ਹੁੰਦਾ, ਇੰਨੀ ਠੰਡ ਨਹੀਂ ਲੱਗਦੀ ਮੰਮਾ, ਬੰਦ ਨਹੀਂ।
ਚਲੋ ਭਾਈ, ਨਹੀਂ ਲੱਗਦੀ, ਨਾ ਲੱਗੇ ਤੁਹਾਨੂੰ। ਤੇ ਬਸ ਜੀ ਹੁਣ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ। ਤੇ ਨਿਊ ਇਅਰ ਰਿਹਾ ਵਧੀਆ, ਰਜਾਈਆਂ 'ਚ ਬੈਠੇ ਰਹੇ ਆ, ਵਧੀਆ ਹੀ ਵਧੀਆ ਸੀਗਾ। ਤੇ ਹੁਣ ਮਿਲਾਂਗੇ ਜੀ ਆਪਾਂ ਕੱਲ ਨੂੰ ਨਵੇਂ ਵਲੌਗ ਦੇ ਨਾਲ ਤੇ ਨਵੀਂ ਸ਼ੁਰੂਆਤ ਦੇ ਨਾਲ।
ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, take night, take care.
ਓਕੇ ਜੀ, bye bye, good night, take care, bye bye.
ਥੋੜਾ ਥੋੜਾ ਸਿੱਖ ਗਈ। Tata.